ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਠਾਈ ਮਾਰਚ ਨੂੰ ਆਪਾਂ ਜ਼ਬਰ ਵਿਰੋਧੀ ਪੂਰੇ ਭਾਰਤ ਦੇ ਵਿੱਚ
ਉਹ ਲਾਈਵ ਕਰ ਲਿਆ ਕਰੋ ਕੁਛ,
ਰੋਸ ਧਰਨੇ ਲਾ ਕੇ ਮੁਜ਼ਾਹਰੇ ਕੀਤੇ ਸੀ,
ਲਾਈਵ ਕਰ ਲਿਆ ਕਰੋ ਲਾਈਵ।
ਤੇ ਤੁਹਾਨੂੰ ਇਹ ਲੱਗ ਸਕਦਾ ਕਿ ਅਠਾਈ ਤੋਂ ਪੰਜ ਛੇ ਦਿਨਾਂ ਬਾਅਦ ਹੀ ਅਚਨਚੇਤ ਇਹ ਪ੍ਰੋਗਰਾਮ ਅੱਜ ਦਾ, ਇਹ ਰੋਸ ਧਰਨੇ, ਰੋਸ ਮੁਜ਼ਾਹਰੇ ਤੇ ਰੋਸ ਦੇ ਵਜੋਂ ਆ ਅਮਰੀਕਾ ਰਾਸ਼ਟਰਪਤੀ ਟਰੰਪ ਅਤੇ ਇੱਥੋਂ ਦੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪੁਤਲੇ ਸਾੜਨ ਦਾ ਪ੍ਰੋਗਰਾਮ ਅਚਨਚੇਤ ਕਿਵੇਂ ਆ ਗਿਆ? ਅਠਾਈ ਤੋਂ ਬਾਅਦ ਦੋ ਅਪ੍ਰੈਲ ਦੀ ਆਪਣੀ ਐਸ ਕੇ ਐਮ ਪੰਜਾਬ ਵਾਲੀਆਂ ਜਥੇਬੰਦੀਆਂ ਦੀ ਲੁਧਿਆਣੇ ਦੇ ਵਿੱਚ ਮੀਟਿੰਗ ਹੋਈ, ਤਾਂ ਮੀਟਿੰਗ ਦੇ ਵਿੱਚ ਉੱਥੇ ਹੀ ਇਹ ਜਿਹੜਾ ਇੱਕ ਬਹੁਤ ਵੱਡਾ ਹੋਰ ਕੁਹਾੜਾ ਤੁਹਾਡੇ ਤੇ, ਆਪਣੇ ਤੇ, ਦੇਸ਼ ਦੇ ਉੱਤੇ ਵਰਨ ਵਾਲਾ, ਉੱਥੇ ਇਹ ਵਿਚਾਰ ਆਇਆ, ਰਾਜੇਵਾਲ ਸਾਹਿਬ ਨੇ ਰੱਖਿਆ ਕਿ ਆਹ ਜਿਹੜੇ ਛੋਟੇ ਛੋਟੇ ਮਸਲੇ ਆ, ਇਸ ਤੋਂ ਵੀ ਵੱਡਾ ਮਸਲਾ ਆਪਣੇ ਵਾਸਤੇ ਲੜਾਈ ਵਾਲਾ ਹੋਰ ਵੱਡਾ ਆ ਗਿਆ ਕਿ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਇਹ ਖੁੱਲ੍ਹਾ ਬਿਆਨ ਦਿੱਤਾ ਕਿ ਭਾਰਤ ਦੇ ਵਿੱਚ ਜਿਹੜਾ ਖੇਤੀ ਸੈਕਟਰ ਆ ਜਾਂ ਜਿਹੜੇ ਹੋਰ ਛੋਟੇ-ਛੋਟੇ ਕਾਰੋਬਾਰ ਆ, ਉਹਨਾਂ ਦੇ ਉੱਤੇ ਸਾਨੂੰ ਭਾਰਤ ਵੱਲੋਂ, ਭਾਰਤ ਦੀ ਸਰਕਾਰ ਵੱਲੋਂ ਖੁੱਲ੍ਹਾ ਵਪਾਰ ਕਰਨ ਦਾ ਜਿਹੜਾ ਹੈਗਾ, ਉਹਦੇ ਨਾਲ ਸਾਡਾ ਸਮਝੌਤਾ ਜਿਹੜਾ ਇਹ ਹੋਣ ਜਾ ਰਿਹਾ। ਤਾਂ ਉਹ ਸਮਝੌਤੇ ਦੇ ਤਹਿਤ ਜੇ ਆਪਾਂ ਇਹ ਦੇਖੀਏ ਕਿ ਇੱਥੇ ਜਿਹੜਾ ਆਪਣਾ ਖੇਤੀ ਸੈਕਟਰ ਆ ਜਾਂ ਜਿਹੜੀਆਂ ਸਾਡੀਆਂ ਨੌਕਰੀਆਂ ਜਾਂ ਜਿਹੜੀਆਂ ਸਾਨੂੰ ਨਿੱਕੀਆਂ ਮੋਟੀਆਂ ਜਿਹੜੀਆਂ ਸਹੂਲਤਾਂ ਮਿਲਦੀਆਂ, ਉਹ ਸਾਰਿਆਂ ਦੇ ਉੱਤੇ ਕੁਹਾੜਾ ਜਿਹੜਾ ਹੈਗਾ ਇਹ ਵਰਨ ਜਾ ਰਿਹਾ। ਤੁਸੀਂ ਥੋੜ੍ਹਾ ਸਮਾਂ ਦੋ ਤਿੰਨ ਮਹੀਨੇ ਪਹਿਲਾਂ ਦੇਖੋ ਕਿ ਜਿਹੜੇ ਤੁਹਾਡੇ ਬੱਚੇ ਅਮਰੀਕਾ ਦੇ ਵਿੱਚ ਕਿਸੇ ਨੇ ਚਾਲੀ ਲੱਖ ਲਾਇਆ, ਕਿਸੇ ਨੇ ਪੰਜਾਹ ਲੱਖ ਲਾਇਆ, ਉਹ ਕੋਈ ਉੱਥੇ ਡਾਕੇ ਨਹੀਂ ਮਾਰਨ ਗਏ ਸੀ, ਉਹ ਉੱਥੇ ਕੰਮ ਵਾਸਤੇ ਗਏ ਸੀ ਕਿ ਕੰਮ ਕਰਕੇ ਅਸੀਂ ਸਾਡੇ ਇੱਥੇ ਵਸਦੇ ਪਰਿਵਾਰਾਂ ਨੂੰ, ਆਪਦੇ ਮਾਂ ਪਿਓ ਨੂੰ, ਆਪਦੇ ਬੱਚਿਆਂ ਨੂੰ ਚੰਗਾ ਪਾਲਣ ਪੋਸ਼ਣ ਕਰਕੇ, ਉਹਨਾਂ ਦਾ ਚੰਗੀਆਂ ਸਹੂਲਤਾਂ ਦੇ ਕੇ ਅਸੀਂ ਉੱਥੇ ਦਿਨ ਰਾਤ ਕੰਮ ਕਰਾਂਗੇ ਤੇ ਉਹ ਪੈਸੇ ਕਮਾ ਕੇ ਅਸੀਂ ਇੱਥੇ ਆਪਦੇ ਪਰਿਵਾਰਾਂ ਨੂੰ ਪਾਲਾਂਗੇ। ਪਰ ਜਦੋਂ ਇਹ ਟਰੰਪ ਬੈਠਾ ਤਾਂ ਉਹਦੀ ਦੇਖੋ ਤੁਸੀਂ, ਚਾਹੇ ਜੰਗਲਾਂ ਦੇ ਵਿੱਚ ਦੀ ਜਾ ਵੜੇ, ਚਾਹੇ ਮੈਕਸੀਕੋ ਦੀ ਜਿਹੜੀ ਉਹ ਕੰਧ ਸੀ ਉਹਨੂੰ ਟੱਪ ਕੇ ਜਾ ਵੜੇ, ਤਾਂ ਉੱਥੇ ਉਹਨੇ ਬੈਠਣ ਸਾਰ ਕੀ ਕੀਤਾ ਕਿ ਜਿਹੜੇ ਇਹ ਗੈਰ ਤਰੀਕੇ ਦੇ ਨਾਲ ਇੱਥੇ ਚਾਹੇ ਮੁੰਡੇ ਆ ਗਏ, ਚਾਹੇ ਕੁੜੀਆਂ ਆ ਗਈਆਂ, ਉਹਨਾਂ ਨੂੰ ਸਾਰਿਆਂ ਨੂੰ ਫੜ ਕੇ ਪਹਿਲਾਂ ਕੈਂਪਾਂ ਦੇ ਵਿੱਚ ਰੱਖਿਆ ਗਿਆ, ਜਲੀਲ ਕੀਤਾ ਗਿਆ। ਔਰ ਜਿਹੜੇ ਸਾਡੇ ਸਿੱਖ ਨੌਜਵਾਨ ਮੁੰਡੇ ਸੀ, ਉਹਨਾਂ ਦੀਆਂ ਪੱਗਾਂ ਸੀ ਜਿਹੜੀਆਂ ਉਹ ਲਾਹੀਆਂ ਗਈਆਂ ਤੇ ਉਹਨਾਂ ਨੂੰ ਹੱਥ ਕੜੀਆਂ ਲਾ ਕੇ ਨੰਗੇ ਕਰਕੇ ਆਪਦੇ ਫੌਜੀ ਜਹਾਜ਼ਾਂ ਰਾਹੀਂ ਇੱਥੇ ਅੰਮ੍ਰਿਤਸਰ ਲਿਆ ਕੇ, ਤੁਹਾਨੂੰ ਪਤਾ ਸਾਰਿਆਂ ਨੂੰ ਕਿ ਜਹਾਜ਼ ਜਿਹੜੇ ਇੱਥੇ ਉਤਾਰੇ ਆ ਤੇ ਬੇਇੱਜ਼ਤ ਕਰਕੇ ਉਹਨਾਂ ਨੂੰ ਤੋਰਿਆ। ਤੇ ਦੂਸਰੇ ਪਾਸੇ ਇਹ ਇੱਥੋਂ ਦੀ ਸਰਕਾਰ, ਮੋਦੀ ਦੀ ਸਰਕਾਰ, ਇਹ ਉਹਨਾਂ ਦਾ ਵਫਦ ਸੱਦ ਕੇ, ਉਹਨਾਂ ਦੇ ਨੁਮਾਇੰਦੇ ਸੱਦ ਕੇ ਕਿ ਤੁਸੀਂ ਆਓ ਸਾਡੇ ਦੇਸ਼ ਦੇ ਵਿੱਚ ਆ ਕੇ ਖੁੱਲ੍ਹਾ ਵਪਾਰ ਕਰੋ। ਆਪਣੀ ਜਿਹੜਾ ਭਾਰਤ ਦੇਸ਼ ਆ, ਇਹ ਦੁਨੀਆ ਦੀ ਸਭ ਤੋਂ ਵੱਡੀ ਮੰਡੀ ਆ, ਇੱਥੇ ਬਹੁਤ ਸਾਰੀਆਂ ਚੀਜ਼ਾਂ ਖਪਤ ਹੁੰਦੀਆਂ। ਉਹਦੇ ਉੱਤੇ ਵੀ ਸ਼ਰਤ ਰੱਖੀ ਹੋਈ ਆ ਕਿ ਜਿਹੜੀਆਂ ਚੀਜ਼ਾਂ, ਜਿਹੜਾ ਕੋਈ ਅਨਾਜ ਵਗੈਰਾ ਅਸੀਂ ਭਾਰਤ ਦੇ ਵਿੱਚ ਭੇਜਾਂਗੇ, ਉਹਦੇ ਉੱਤੇ ਕੋਈ ਟੈਕਸ ਨਹੀਂ ਹੋਊਗਾ, ਬਹੁਤ ਘੱਟ ਟੈਕਸ ਹੋਣਗੇ। ਜੇਕਰ ਭਾਰਤ ਦੇ ਵਿੱਚੋਂ ਕੋਈ ਚੀਜ਼ਾਂ ਜਿਹੜੀਆਂ ਵਸਤਾਂ ਅਮਰੀਕਾ ਦੇ ਵਿੱਚ ਜਾਣਗੀਆਂ, ਉਹਦੇ ਉੱਤੇ ਕੋਈ ਟੈਕਸ ਅਸੀਂ ਨਹੀਂ ਲਾਵਾਂਗੇ। ਇਸ ਕਰਕੇ ਦੋਨੇ ਹੱਥਾਂ ਦੇ ਨਾਲ ਅਮਰੀਕਾ ਇਹ ਪੂਰੀ ਦੁਨੀਆ ਦੇ ਉੱਤੇ ਜਿਹੜਾ ਹੈਗਾ ਆਪਦੇ ਕਾਨੂੰਨ ਜਿਹੜੇ ਇਹ ਲੱਦ ਰਿਹਾ ਤੇ ਬਹੁਤ ਸਾਰੇ ਦੇਸ਼ਾਂ ਨੇ, ਚਾਹੇ ਉਹ ਕੈਨੇਡਾ ਹੋਵੇ, ਚਾਹੇ ਆਸਟ੍ਰੇਲੀਆ ਹੋਵੇ, ਚਾਹੇ ਰਸ਼ੀਆ ਵਗੈਰਾ ਦੂਸਰੇ ਦੇਸ਼ ਹੋਣ, ਉਹਨਾਂ ਨੇ ਸਾਰਿਆਂ ਨੇ ਇਹਨੂੰ ਜਵਾਬ ਦਿੱਤਾ ਹੋਇਆ ਕਿ ਤੇਰੀਆਂ ਨੀਤੀਆਂ, ਤੇਰੇ ਇਹ ਕਾਨੂੰਨ ਆ ਜਿਹੜੇ ਉਹ ਅਸੀਂ ਲਾਗੂ ਨਹੀਂ ਕਰਾਂਗੇ। ਪਰ ਭਾਰਤ ਸਰਕਾਰ ਇਹਦੇ ਤੇ ਹਲੇ ਚੁੱਪ ਬੈਠੀ ਆ। ਉਹ ਦੇਖ ਰਹੀ ਆ ਕਿ ਭਾਰਤ ਦੇ ਲੋਕ, ਦੇਸ਼ ਦੇ ਲੋਕ, ਪੰਜਾਬ ਦੇ ਲੋਕ ਇਹਦੇ ਤੇ ਕੀ ਬੋਲਦੇ ਆ, ਉਹਨਾਂ ਦਾ ਕੀ ਰਿਐਕਸ਼ਨ ਆਉਂਦਾ। ਤਾਂ ਇਸ ਕਰਕੇ ਆਪਾਂ ਫੌਰੀ ਇਹ ਪ੍ਰੋਗਰਾਮ ਲਿਖਿਆ ਸੀ ਕਿ ਇਹਨਾਂ ਦੋਨਾਂ ਦੇ ਪੁਤਲੇ ਸਾੜ ਕੇ ਇਹਨਾਂ ਨੂੰ ਦੱਸਾਂਗੇ ਕਿ ਭਾਰਤ ਸਰਕਾਰ ਟਰੰਪ ਦੀਆਂ ਨੀਤੀਆਂ ਤੋਂ ਬਾਹਰ ਆਵੇ, ਨਹੀਂ ਤਾਂ ਬਹੁਤ ਵੱਡਾ ਰੋਸ, ਬਹੁਤ ਵੱਡੇ ਮੁਜ਼ਾਹਰੇ ਆ ਜਿਹੜੇ ਇੱਕ ਲਹਿਰ ਬਣਾਵਾਂਗੇ ਪੂਰੇ ਦੇਸ਼ ਦੇ ਵਿੱਚ।
ਪੂਰੇ ਪੰਜਾਬ ਦੇ ਵਿੱਚ ਕਿ ਇਹ ਨੀਤੀਆਂ ਜਿਹੜੀਆਂ ਤੁਹਾਡੀਆਂ ਉਹ ਲਾਗੂ ਨਹੀਂ ਹੋਣਗੀਆਂ। ਸੋ ਇਸ ਕਰਕੇ ਭਰਾਵੋ, ਇਹ ਚੌਕਸ ਰਹਿਣਾ ਪਊ। ਇੱਥੋਂ ਵਾਲੀਆਂ ਸਰਕਾਰਾਂ ਦੇ ਨਾਲ ਲੜਦੇ ਲੜਦੇ ਜਿਹੜੀਆਂ ਬਾਹਰਲੀਆਂ ਇਹੋ ਜਿਹੇ ਟਰੰਪ ਵਰਗੇ, ਇਹ ਜਿਹੜੇ ਲੋਕਾਂ ਦੀ ਲੁੱਟ ਕਰਨ ਵਾਲੇ, ਛੋਟੇ ਲੋਕਾਂ ਦਾ ਗਲ ਘੁੱਟਣ ਵਾਲੇ ਆ, ਉਹਨਾਂ ਤੋਂ ਸੁਚੇਤ ਹੋ ਕੇ ਉਹਨਾਂ ਦਾ ਮੂੰਹ ਤੋੜਵਾਂ ਜਵਾਬ ਦੇਣਾ ਪੈਣਾ। ਇਸ ਕਰਕੇ ਇਹ ਜਿਹੜਾ ਫੌਰੀ ਐਸ ਕੇ ਐਮ ਪੰਜਾਬ ਵੱਲੋਂ ਜਿਹੜਾ ਇਹ ਆਪਣੇ ਪ੍ਰੋਗਰਾਮ ਆਇਆ ਸੀ ਪੁਤਲੇ ਸਾੜਨ ਦਾ, ਉਹਦੇ ਵਿੱਚ ਤੁਸੀਂ ਵੱਡੀ ਪੱਧਰ ਤੇ ਆਏ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।